ਹੈਲੋ ਫੈਮਿਲੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ ਜੀ, ਮੈਂ ਵੀ ਵਧੀਆ ਜੀ। ਤੇ ਬਾਕੀ ਇੱਥੇ ਮਾਰਨਿੰਗ ਦਾ ਟਾਈਮ ਸੀਗਾ ਤੇ ਡੇਟ ਅੱਜ ਸੀਗੀ 12, ਤੇ 12 ਅੱਜ ਤੁਹਾਨੂੰ ਪਤਾ ਨਾ ਅੱਜ ਆਪਾਂ ਪਾਰਟੀ ਤੇ ਜਾਣਾ। ਸੋ ਇਸ ਕਰਕੇ ਆਪਾਂ ਬਣਾਤੀ ਸੀਗੀ ਸਬਜ਼ੀ ਮਾਰਨਿੰਗ ਸਵੇਰੇ 8 ਵਜੇ, 8 ਵੱਜ ਗਏ, ਸਬਜ਼ੀ ਬਣ ਗਈ, ਆਟਾ ਮੈਂ ਗੁੰਨ ਲਿਆ ਸੀ, ਚਾਹ ਬਣ ਗਈ ਸੀ ਤੇ ਬਸ ਮੈਂ ਲੱਗੀ ਸੀ ਹੁਣ ਰੋਟੀ ਬਣਾਉਣ। ਉਸ ਤੋਂ ਬਾਅਦ ਆਪਾਂ ਛੋਟੇ ਮੋਟੇ ਕੰਮ ਫਟਾਫਟ ਨਿਬੇੜ ਕੇ ਫਿਰ ਆਪਾਂ ਜਾਵਾਂਗੇ ਸਿਸਟਰ ਘਰੇ, ਫਿਰ ਆਪਾਂ ਹੋ ਕੇ ਰੈਡੀ ਪਾਰਟੀ ਵਿੱਚ ਮਿਲਾਂਗੇ ਤੁਹਾਨੂੰ। ਬਾਕੀ ਗਾਇਜ਼, ਅੱਜ ਦਾ ਵਲੌਗ ਅੱਛਾ ਬਣੇਗਾ, ਸੋਹਣਾ ਬਣੇਗਾ। ਬਾਕੀ ਤੁਸੀਂ ਮੇਰੀ ਲੁੱਕ ਵੀ ਦੇਖਿਓ, ਅੱਜ ਥੋੜ੍ਹੀ ਅਲੱਗ ਹੋਏਗੀ। ਅਗਰ ਤੁਸੀਂ ਮੇਰੀ ਲੁੱਕ ਦੇਖਣਾ ਚਾਹੁੰਦੇ ਹੋ ਜਾਂ ਵਲੌਗ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਕਰ ਲਓ ਪਹਿਲਾਂ, ਜੇ ਨਵੇਂ ਆਏ ਹੋ ਚੈਨਲ ਤੇ ਪਹਿਲੀ ਵਾਰ ਤਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਬੈਲ ਆਈਕਨ ਜ਼ਰੂਰ ਦਬਾ ਲੈਣਾ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਹੈ ਨਾ ਪਹੁੰਚ ਜਾਏ, ਤਾਂ ਕਿ ਜਦੋਂ ਵੀ ਮੈਂ ਵਲੌਗ ਪਾਵਾਂ ਤੁਸੀਂ ਮੇਰਾ ਵਲੌਗ ਦੇਖ ਸਕੋ। ਤੇ ਬਾਕੀ ਗਾਇਜ਼, ਮਿਲਦੇ ਆਪਾਂ ਤੁਹਾਨੂੰ ਥੋੜ੍ਹੀ ਦੇਰ ਦੇ ਵਿੱਚ, ਤੇ ਦੱਬ ਕੇ ਕਰਿਓ ਸਪੋਰਟ ਗਾਇਜ਼। ਤੇ ਮੇਰਾ ਰਾਤ ਦਾ ਗਾਇਜ਼ ਸਿਰ ਨਹੀਂ ਹਟ ਰਿਹਾ ਸੀਗਾ ਤੇ ਆਪਾਂ ਹੁਣ ਲੱਗੇ ਹਾਂ ਅਸੀਂ ਚਾਹ ਪੀਣ। ਚਾਹ ਪੀਣ ਤੋਂ ਬਾਅਦ ਆਪਾਂ ਬਣਾਵਾਂਗੇ ਰੋਟੀ ਤੇ ਉਸ ਤੋਂ ਬਾਅਦ ਫਿਰ ਆਪਾਂ ਛੋਟੇ ਮੋਟੇ ਹੋਰ ਕੰਮ, ਫਿਰ ਉਸ ਤੋਂ ਬਾਅਦ ਰੈਡੀ ਹੁੰਦੇ ਹਾਂ। ਗਾਇਜ਼, ਆਪਾਂ ਆ ਗਏ ਸੀ ਸਿਸਟਰ ਘਰੇ ਤੇ ਹੁਣ ਆਪਾਂ ਹੋਵਾਂਗੇ ਰੈਡੀ। ਮੈਂ ਲੱਗੀ ਹਾਂ ਪਹਿਲਾਂ ਵਾਲ ਸਟ੍ਰੇਟ ਕਰਨ ਤੇ ਸਿਸਟਰ ਨੇ ਹੋ ਰਹੇ ਨੇ ਰੈਡੀ। ਫਿਰ ਮੈਂ ਉਹਨਾਂ ਤੋਂ ਥੋੜ੍ਹਾ ਜਿਹਾ ਫੇਸ ਦਾ ਬੇਸ ਜਿਹਾ ਸੈੱਟ ਕਰਵਾਉਂਗੀ। ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ।
ਉਸ ਦਿਨ ਤਾਂ ਐਂ ਫਰਕ ਸੀਗਾ।
ਫਿਰ ਅੱਜ ਤੈਨੇ ਫਾਊਂਡੇਸ਼ਨ ਲਾਇਆ?
ਉਧਰ ਵੀ ਲਾਇਆ ਸੀ।
ਜ਼ਿਆਦਾ ਲਾਇਆ ਫਿਰ।
ਹਾਂ, ਉਹ ਨਹੀਂ ਲਾਇਆ
ਨਾ, ਸਹੀ ਲੱਗਦਾ। ਥੋੜਾ ਉਹ ਕਰੇਗੀ ਨਾ ਹੁਣ ਬਲਸ਼ ਬਲਸ਼, ਫਿਰ ਪਤਾ ਲੱਗ ਜੂਗਾ। ਗਾਇਸ, ਕਬੀਰ ਦੇਖੋ, ਕਬੀਰ ਰੈਡੀ ਹੋ ਗਿਆ। ਕਬੀਰ, ਆਪਣੀ ਲੁੱਕ ਦਿਖਾਓ ਬੇਟਾ। ਸ਼ਰਟ ਆਪਾਂ ਇਹਦੀ ਅੰਦਰ ਕਰਾਂਗੇ, ਇਹਨੇ ਬਾਹਰ ਕੱਢ ਲਈ।
B B B
ਕੀ ਹੈ? ਹਾਂਜੀ ਗਾਇਜ਼, ਇੱਥੇ ਮੈਂ ਗੱਲ ਕਰ ਰਹੀ ਸੀ ਆਪਣੇ ਹਸਬੈਂਡ ਦੀ ਵੀ ਉਹ ਕਿਉਂ ਨਹੀਂ ਆਏ ਹੈ ਨਾ, ਕੰਮ ਤੋਂ, ਮਤਲਬ ਕੰਮ ਦਾ ਔਖਾ ਸੀ ਉਹਨਾਂ ਨੂੰ, ਇਸ ਕਰਕੇ ਨਹੀਂ ਆਏ ਹੈਗੇ, ਕਿਉਂਕਿ ਮਿਸਤਰੀ, ਮਤਲਬ ਮਿਸਤਰੀ ਦਾ ਕੰਮ ਕਰਦੇ ਨੇ ਤਾਂ ਮਿਸਤਰੀ ਇੱਕੋ ਹੀ ਸੀਗਾ, ਇਸ ਕਰਕੇ ਉਹਨਾਂ ਨੂੰ ਛੁੱਟੀ ਨਹੀਂ ਮਿਲੀ ਹੈਗੀ। ਤੇ ਇੱਥੇ ਕਬੀਰ ਆਵਾਜ਼ ਕਾਫੀ ਕਰ ਰਿਹਾ ਸੀ, ਇਸ ਕਰਕੇ ਫਿਰ ਮੈਂ ਆਪਣੀ ਵੋਇਸ ਓਵਰ ਕੀਤੀ। ਲੋ ਗਾਇਜ਼, ਆਪਾਂ ਹੋ ਗਏ ਸੀ ਰੈਡੀ ਤੇ ਥੋੜਾ ਜਿਹਾ ਬੇਸ ਕੀਤਾ ਸੀਗਾ ਸਿਸਟਰ ਨੇ ਤੇ ਬਾਕੀ ਲਿਪ ਸ਼ੇਡਰ ਵਗੈਰਾ ਲਾਇਆ। ਬਸ ਜ਼ਿਆਦਾ ਮੈਨੂੰ ਅੱਜ ਮੈਂ ਸਹੀ ਨਹੀਂ ਲੱਗ ਰਹੀ ਹੈਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਗਾਇਜ਼, ਮੇਰੀ ਲੁੱਕ ਤੇ ਮੇਰਾ ਫੇਸ ਮੇਕਅਪ ਕਿੱਦਾਂ ਦਾ ਲੱਗ ਰਿਹਾ। ਬਾਕੀ ਹੇਅਰ ਤੇ ਪੂਜਾ ਵੀ ਰੈਡੀ ਹੋ ਗਈ, ਮੇਕਅਪ ਹੋ ਗਿਆ ਪੂਜਾ ਦਾ, ਬਸ ਇਹਦੇ ਹੇਅਰ ਦਾ ਰਹਿ ਗਿਆ ਸੀਗਾ। ਮੰਮੀ ਵੀ ਰੈਡੀ ਹੋ ਰਹੇ ਨੇ। ਮੰਮੀ, ਅਸੀਂ, ਮੰਮੀ, ਮੈਂ, ਕਿਰਨਾ ਨੇ, ਅਸੀਂ ਤਿੰਨਾਂ ਜਣੀਆਂ ਨੇ ਮੈਚਿੰਗ ਕੀਤੀ ਹੋਈ ਹੈ ਸੂਟ ਦੀ, ਕਲਰ ਦੀ, ਆਫ ਵਾਈਟ, ਆਫ ਵਾਈਟ। ਤਿੰਨਾਂ ਜਣਿਆਂ ਨੇ ਅਸੀਂ ਆਫ ਵਾਈਟ ਪਾਇਆ।
ਮੈਂ ਵਾਈਟ ਪਾਵਾਂ?
ਪਾ ਲਾ, ਮੈਂ ਕਹਿ ਰਹੀ ਸੀ ਪਾ ਲਾ ਵਾਈਟ। ਉਹਦੇ ਕੋਲ ਵੀ ਹੈਗਾ, ਮੈਂ ਕਹਿ ਰਹੀ ਹਾਂ ਪੂਜਾ ਪਾ ਲਾ, ਪਾ ਲਾ, ਉੱਠੇਗਾ ਰੰਗ ਤੇ ਜ਼ਿਆਦਾ।
ਤੇ ਅਸੀਂ ਚਾਰੋਂ ਸੇਮ ਸੇਮ ਹੋ ਜਾਵਾਂਗੇ, ਫਿਰ ਰੀਲ ਬਣਾਵਾਂਗੇ ਕੋਈ ਨਾ। ਬਾਕੀ ਗਾਇਸ, ਕਮੈਂਟ ਕਰਕੇ ਦੱਸਿਓ ਮੇਰੇ ਤੇ ਕਲਰ ਕਿੱਦਾਂ ਲੱਗ ਰਿਹਾ। ਮਤਲਬ ਆਫ ਵਾਈਟ ਮੈਂ ਕਾਫੀ ਟਾਈਮ ਤੋਂ ਰੀਝ ਸੀਗੀ, ਦੇਖੀ, ਬਟ ਹੋ ਗਈ ਪੂਰੀ। ਓਕੇ ਗਾਇਸ, ਠੀਕ ਹੈ ਲੋਕੇਸ਼ਨ ਤੇ ਤੇ ਬਾਕੀ ਸਾਰੇ ਹਿੰਦੀ ਬਣਵਾਉਣਗੇ। ਹਾਂਜੀ, ਲੋ ਗਾਇਸ, ਆਪਾਂ ਪਹੁੰਚ ਗਏ ਸੀਗੇ।
ਨਹੀਂ, ਮੈਂ ਆ ਗਈ। ਸਾਰੇ ਗੈਸਟ ਆ ਚੁੱਕੇ ਨੇ।
ਹਾਂ। ਹਾਂਜੀ ਗਾਇਸ, ਇੱਥੇ ਸਾਰੇ ਜਣੇ ਆਪਾਂ ਬੈਠੇ ਗੱਪਾਂ ਮਾਰ ਰਹੇ ਸੀਗੇ ਤੇ ਇੱਕ ਦੂਜੇ ਨੂੰ ਕੰਪਲੀਮੈਂਟ ਕਰ ਰਹੇ ਸੀ ਤੇ ਤੁਸੀਂ ਕਿੱਦਾਂ ਲੱਗ ਰਹੇ ਹੋ, ਮੈਂ ਕਿੱਦਾਂ ਲੱਗ ਰਹੀ ਹਾਂ, ਦੀ ਕਿੱਦਾਂ ਲੱਗ ਰਹੇ ਨੇ ਸਾਰੇ, ਹੈ ਨਾ। ਇੱਕ ਦੂਜੇ ਨੂੰ ਦੇਖ ਰਹੇ ਸੀ ਫੇਸ। ਸਾਨੂੰ, ਮੈਨੂੰ ਤੇ ਸਿਸਟਰ ਨੂੰ ਬਹੁਤ ਜ਼ਿਆਦਾ ਫੇਸ ਵਧੀਆ ਲੱਗਿਆ ਕਮਲਦੀਪ ਦਾ ਮੇਕਅਪ, ਬਾਕੀ ਲਹਿੰਗਾ ਵਗੈਰਾ ਦਾ ਕਲਰ ਵੀ ਬਹੁਤ ਅੱਛਾ ਸੀਗਾ। ਅਸੀਂ ਉਹ ਬਸ ਇੱਦਾਂ ਦੀਆਂ ਕੁਛ ਡਿਸਕਸ ਕਰ ਰਹੇ ਸੀ, ਗੱਲਾਂ ਕਰ ਰਹੇ ਸੀਗੇ ਤੇ ਬਾਕੀ ਦੀਦੀ ਕਹਿ ਰਹੇ ਸੀ ਵੀ ਕੁਛ ਖਾ ਪੀ ਲਓ ਤੁਸੀਂ। ਬਾਕੀ ਆਪਾਂ ਥੋੜ੍ਹਾ ਥੋੜ੍ਹਾ ਖਾ ਲਿਆ ਸੀ ਜਿੰਨੀ ਕੁ ਲੋੜ ਸੀ, ਹੈ ਨਾ। ਸਾਰਾ ਕੁਛ ਬਹੁਤ ਟੇਸਟੀ ਸੀ, ਬਹੁਤ ਵਧੀਆ ਬਣਿਆ ਹੋਇਆ ਸੀ ਸਾਰਾ ਕੁਛ। ਤੇ ਬਾਕੀ ਇੱਥੇ ਬੈਠੇ ਆਪਾਂ ਗੱਲਾਂ ਮਾਰ ਰਹੇ ਪਏ ਸੀ, ਸਾਰੇ ਜਣੇ ਇੰਜੋਏ ਕਰ ਰਹੇ ਸੀਗੇ ਤੇ ਬਹੁਤ ਵਧੀਆ ਲੱਗਿਆ ਸਾਨੂੰ ਜਾ ਕੇ ਕਮਲਦੀਪ ਦੇ ਫੰਕਸ਼ਨ 'ਤੇ। ਤੇ ਪਰਮਾਤਮਾ ਸਭ ਦੀ ਇਹ ਦਿਨ ਵਧੀਆ ਲਿਆਵੇ, ਹੈ ਨਾ, ਸਭ ਦੀ ਲਾਈਫ 'ਚ ਖੁਸ਼ੀਆਂ ਲਿਆਵੇ, ਐਵੇਂ ਦੇ ਦਿਨ ਸਾਰਿਆਂ ਦੇ ਘਰਾਂ ਦੇ ਵਿੱਚ, ਸਾਰੇ ਫੈਮਿਲੀ ਦੇ ਵਿੱਚ ਆਵੇ। ਹਾਂਜੀ ਲੋ ਗਾਇਜ਼, ਇੱਥੇ ਸੁਨੀਤਾ ਦੀਦੀ ਆ ਗਏ ਸੀ, ਬਲੌਗਰ ਆ ਗਏ ਸੀਗੇ। ਤੇ ਮੈਂ ਤਾਂ ਜਾਣਦੀ ਸੀ, ਮੈਂ ਤਾਂ ਫਸਟ ਟਾਈਮ ਮਿਲੀ, ਬਟ ਉਹ ਮੈਨੂੰ ਜਾਣਦੇ ਸੀ ਕਿਉਂਕਿ ਸਿਸਟਰ ਦੇ ਬਲੌਗ ਦੇਖਦੇ ਨੇ ਨਾ ਸਾਰੇ, ਤਾਂ ਉਹਦੇ ਕਰਕੇ ਸਿਸਟਰ ਨੂੰ ਜਾਣਦੇ ਸੀਗੇ। ਤੇ ਬਾਕੀ ਬਹੁਤ ਵਧੀਆ ਨੇਚਰ ਸੀ ਇਹਨਾਂ ਦਾ, ਸਾਰਿਆਂ ਨੂੰ ਹੱਸ ਕੇ ਮਿਲੇ ਨਾ, ਵਧੀਆ ਗੱਲਬਾਤ ਕੀਤੀ। ਤੇ ਇਹ ਹੋ ਗਏ ਸੀ ਲੇਟ, ਇਹ ਸ਼ਾਇਦ ਮੈਨੂੰ ਲੱਗਦਾ ਜਲੰਧਰ ਸਾਈਡ ਤੋਂ ਆਏ ਸੀ, ਉਹਦੇ ਕਰਕੇ ਲੇਟ ਹੋ ਗਏ ਸੀ ਕਾਫੀ। ਤਾਂ ਬਸ ਇੱਥੇ ਆਪਾਂ ਬੈਠੇ ਸੀ ਖਾ ਪੀ ਕੇ ਆਪਣਾ ਤੇ ਵੇਟ ਕਰ ਰਹੇ ਸੀ ਕੇਕ ਕਟਿੰਗ ਦੀ। ਕੇਕ ਆਪਾਂ ਨੇ ਥੋੜ੍ਹਾ ਲੇਟ ਕੀਤਾ ਕਿਉਂਕਿ ਸਾਰਿਆਂ ਦੀ ਵੇਟ ਕੀਤੀ ਦੀਦੀ ਨੇ ਵੀ ਸਾਰੇ ਜਿਹੜੇ ਜਿਹੜੇ ਇਨਵਾਈਟ ਕੀਤੇ ਨੇ ਸਾਰੇ ਆ ਜਾਣ ਨਾ, ਫੇਰ ਹੀ ਆਪਾਂ ਇਕੱਠੇ ਕੇਕ ਕੱਟਾਂਗੇ। ਸੋ ਗਾਇਸ, ਬਸ ਤੁਸੀਂ ਬਾਕੀ ਤੁਹਾਡੇ ਸਾਹਮਣੇ ਆ ਜੋ ਵੀ ਮਤਲਬ ਆਪਾਂ ਸ਼ੂਟ ਕਰਿਆ ਤੇ ਬਾਕੀ ਤੁਸੀਂ ਸਪੋਰਟ ਕਰਿਓ ਗਾਇਸ।
ਆ ਲੈ ਜਾਓ ਸਾਰਾ, ਮੈਨੂੰ ਨਾ ਚਾਹੀਦਾ।
ਹੈਪੀ ਮੈਰਿਜ ਐਨੀਵਰਸਰੀ।
ਮੁਸਕਾਨ ਰਹਿ ਗਈ ਕਮਲ।
ਪਲੇਟ ਆ ਗਈ। ਪਲੇਟ ਆ ਗਈ ਕਮਲ, ਪਲੇਟ।
ਨਹੀਂ, ਇਹ ਬਾਅਦ ਚ ਸਰਵ ਕਰਕੇ।
ਆਹ ਦੋ ਜਿਹੜੇ ਆਉਂਦੇ ਕਾਲੇ ਪੀਲੇ ਲਾਲ ਕਰ ਲਾਂਗੇ ਠੇਕਾ ਲਾ। ਹੋ ਗਿਆ, ਚਕਾ ਦੀ ਕੇਕ।
ਹਾਂਜੀ, ਆਣ ਲੱਗੇ ਕਹਿ।
10 ਮਿੰਟ ਬਾਅਦ ਆਏਂਗੇ ਫੁੱਲ, 10 ਮਿੰਟ ਬਾਅਦ।
ਕਲੈਪਿੰਗ, ਕਲੈਪਿੰਗ ਕਰੋ ਗਾਇਸ।
ਵੈਰੀ ਗੁੱਡ, ਕੀ ਬਾਤ ਹੈ।
ਹਾਂਜੀ, ਲੋਕਟ ਮੈਂ ਭਾਜੀ ਕੋਈ ਕਹਿੰਦਾ ਲੋਕਟ ਥੋੜਾ ਸਿੱਧਾ ਕਰੋ।
ਆ ਦੇਖੋ ਕਿੰਨੇ ਇਕੱਠੇ ਖੜੇ ਆ।
ਇਕੱਠੇ ਹੀ ਖੜੇ ਆ ਅਸੀਂ, ਕੋਈ ਉਂਗਲ ਲਾਉਣ ਦੀ ਲੋੜ ਨਹੀਂ ਕੋਈ, ਸਾਰੇ ਹੈਗੇ ਇੱਕੋ ਹੀ।
ਇੱਕ ਮਿੰਟ, ਭੈਣ ਭਰਾ ਦੇ ਵਿੱਚ ਲੜਾਈ ਹੁੰਦੀ ਠੀਕ ਹੈ, ਸਾਡੀ ਕੋਈ ਲੜਾਈ ਨਹੀਂ ਹੋਈ, ਸਾਡੀ ਛੋਟੀ ਭੈਣ ਆ, ਅਸੀਂ ਵੱਡੀਆਂ ਭੈਣਾਂ, ਫਿਰ ਕੀ ਹੋ ਗਿਆ?
ਸੌ ਹੁੰਦੀ ਹੈ। ਬੋਲ ਵੀ ਤਾਂ ਕੋਈ ਗੱਲ ਨਹੀਂ।
ਮੈਨੂੰ ਕੁਛ ਕਿਹਾ? ਮੈਂ ਤੁਹਾਨੂੰ ਕੁਛ ਕਿਹਾ?
ਇਹ ਜਿਹੜੇ ਆ ਵੀ ਸਾਡੀ
Thank you.
ਇਹ ਮਿਲਾਉਣ ਵਾਲੀ ਸਾਨੂੰ ਸੀ, ਇਹ ਮਿਲਾਉਣ ਵਾਲੀ, ਇਹਦਾ ਬਰਥਡੇ ਤੇਰਾ ਬਰਥਡੇ ਸੀ ਨਾ।
ਪਿੰਕੀ ਵੀ ਪਿੰਕੀ ਦਾ, ਮੇਰੀ ਗੱਲ ਸੁਣੋ, ਪਿੰਕੀ ਦਾ ਪਸੰਦ ਹੈ।
ਨਹੀਂ, ਪਹਿਲਾਂ ਦੋ ਦੋ ਕਰਕੇ। ਮੇਰੀ ਗੱਲ ਸੁਣ।
ਕੋਈ ਟੈਕਸ ਲਾ ਟੈਕਸ।
ਵੈਰੀ ਗੁੱਡ ਬਈ।
ਮੇਰੀ ਵੀ ਇੱਕ ਚੁੰਨੀ ਵਿੱਚ ਬਣਾ ਦੇ ਵੇ ਮਾਹੀਆ, ਮੰਚੀਲਾ ਕੋਲੇ, ਮੰਚੀਲਾ ਕੋਲ ਬਠਿੰਡੇ ਤੋਂ ਪਾ ਦੇ ਵੇ ਮਾਹੀਆ।
ਹਾਂਜੀ ਫੈਮਿਲੀ, ਆਪਾਂ ਪਾਰਟੀ ਦੇ ਵਿੱਚੋਂ ਆ ਗਏ ਸੀ। ਪਾਰਟੀ ਦੇ ਵਿੱਚ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਪਾਰਟੀ ਕੀਤੀ ਸੀ, ਹੈ ਨਾ। ਖਾਣਾ ਪੀਣਾ ਵੀ ਬਹੁਤ ਟੇਸਟੀ ਸੀਗਾ, ਮਤਲਬ ਸਾਰਾ ਕੁਝ ਤਕਰੀਬਨ ਵਧੀਆ ਸੀ। ਸਭ ਨੂੰ ਮਿਲ ਕੇ ਬਹੁਤ ਮਜ਼ਾ ਆਇਆ ਸਾਰੇ, ਹੈ ਨਾ। ਕਿਰਨ ਦੀਦੀ, ਕਮਲ ਦੀਦੀ ਤੇ ਇੱਕ ਸੁਨੀਤਾ ਦੀਦੀ ਵਲੌਗਰ ਆਏ ਸੀ, ਹੈ ਨਾ। ਸਾਰੇ ਮਤਲਬ ਸਾਰੇ ਬਹੁਤ ਨੇਚਰ ਵਾਈਜ਼ ਬਹੁਤ ਵਧੀਆ, ਬਾਕੀ ਮਿਲ ਕੇ ਪਤਾ ਲੱਗਦਾ, ਹੈ ਨਾ, ਸਭ ਨੂੰ। ਬਾਕੀ ਮੈਨੂੰ ਕਮਲ ਦੀ ਨੇ ਫਸਟ ਟਾਈਮ ਇਨਵਾਈਟ ਕੀਤਾ ਸੀ ਤੇ ਮੈਨੂੰ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ ਅਸੀਂ ਨੇ ਨਾ, ਖੂਬ ਗੱਪਾਂ ਮਾਰੀਆਂ ਅਸੀਂ ਨੇ। ਤੇ ਬਾਕੀ ਗਾਇਸ, ਆਪਾਂ ਘਰੇ ਆ ਗਏ ਸੀ। ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ, ਫੀਵਰ ਹੋ ਗਿਆ ਸੀ, ਉਹਦੇ ਕਰਕੇ ਗਲਾ ਵੀ ਖਰਾਬ ਹੋ ਗਿਆ ਨਾ, ਤਾਂ ਆਪਣਾ ਬਸ ਥੋੜ੍ਹਾ ਜਿਹਾ ਉਹਦੇ ਕਰਕੇ ਉਹ ਹੋ ਗਿਆ, ਮੇਰਾ ਬਲੌਗ ਵੀ ਲੇਟ ਹੋ ਗਿਆ, ਤਾਂ ਉਹਦੇ ਕਰਕੇ ਮਤਲਬ ਮੈਂ ਸ਼ੂਟ ਵੀ ਨਹੀਂ ਕੀਤਾ, ਬਲੌਗ the and ਨਹੀਂ ਕੀਤਾ। ਫਿਰ ਆਪਾਂ ਹੁਣ ਲੱਗੇ ਸੀ ਬਲੌਗ the and ਕਰਨ। ਬਾਕੀ ਆਪਾਂ ਘਰੇ ਆ ਗਏ ਸੀਗੇ, ਸਬਜ਼ੀ ਵਗੈਰਾ, ਰੋਟੀ ਵਗੈਰਾ ਬਣਾਈ ਆ ਕੇ, ਤੇ ਹੁਣ ਆਪਾਂ ਕਰਾਂਗੇ ਰੈਸਟ, ਮੈਡੀਸਨ ਵਗੈਰਾ ਲੈ ਕੇ ਕੋਈ। ਤੇ ਗਾਇਸ, ਤੁਹਾਨੂੰ ਬਲੌਗ 'ਚ ਕੁਛ ਵੀ ਵਧੀਆ ਲੱਗਿਆ ਹੋਵੇ ਤਾਂ ਪਿਆਰੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਲੁੱਕ ਦੱਸਿਓ ਤੁਹਾਨੂੰ ਕਿੱਦਾਂ ਲੱਗੀ। ਬਾਕੀ ਆਪਾਂ ਬਲੌਗ ਦਾ ਕਰਦੇ ਐਂਡ ਤੇ ਮਿਲਾਂਗੇ ਆਪਾਂ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਤੁਸੀਂ ਆਪਣੀ ਫੈਮਿਲੀ ਤੇ ਆਪਣਾ ਖਿਆਲ ਰੱਖੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। Okay guys.